ਜਮਾਤ ਪੰਜਵੀਂ, ਵਿਸ਼ਾ ਪੰਜਾਬੀ, ਪਾਠ ਪਹਿਲਾ, ਮੇਰਾ ਹਿੰਦੁਸਤਾਨ। ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਜੀਤ ਕੌਰ। ਅੱਜ ਦੀ ਤੁਹਾਡੀ ਆਨਲਾਈਨ ਜਮਾਤ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੀ ਪਾਠ ਪੁਸਤਕ ਦਾ ਪਾਠ ਪਹਿਲਾ ਮੇਰਾ ਹਿੰਦੁਸਤਾਨ ਕਵਿਤਾ ਪੜਾਂਗੇ। ਸਭ ਤੋਂ ਪਹਿਲਾਂ ਆਪਾਂ ਮੇਰਾ ਹਿੰਦੁਸਤਾਨ ਕਵਿਤਾ ਦਾ ਈ ਕੰਟੈਂਟ ਦੇਖਦੇ ਹਾਂ।
ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ। ਸਭ ਦੇਸਾਂ ਪਰਦੇਸਾਂ ਦੇ ਵਿੱਚ ਉੱਚੀ ਇਸ ਦੀ ਸ਼ਾਨ। ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ। ਉੱਚੇ ਪਰਬਤ ਬਰਫਾਂ ਲੱਦੇ ਖੜੇ ਜੋ ਬੰਨ ਕੇ ਟਾਹਣੀ, ਇਸ ਦੇ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਇਸ ਦੀਆਂ ਨਦੀਆਂ, ਇਸ ਦੇ ਜੰਗਲ, ਹਰੇ ਭਰੇ ਮੈਦਾਨ। ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ। ਇਸ ਦੀ ਮਿੱਟੀ ਵਿੱਚ ਉੱਗਦੇ ਨੇ ਮੋਤੀਆਂ ਵਰਗੇ ਦਾਣੇ। ਇਹ ਮਿੱਟੀ ਤਾਂ ਮਾਂ ਹੁੰਦੀ ਐ, ਆਖਣ ਲੋਕ ਸਿਆਣੇ। ਇਸ ਮਿੱਟੀ ਨੂੰ ਸੀਸ ਨਿਵਾਈਏ, ਇਹ ਮਿੱਟੀ ਵਰਦਾਨ। ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ। ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਇਸ ਦੀ ਸ਼ਾਨ ਵਧਾਈ। ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਇਥੋਂ ਦੀ ਵਿੱਦਿਆ ਨੂੰ ਵੀਰੋ ਮੰਨਦਾ ਕੁੱਲ ਜਹਾਨ। ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ। ਇਸ ਦੇ ਹਾਲੀ, ਇਸ ਦੇ ਪਾਲੀ, ਕਾਮੇ ਤੇ ਮਜ਼ਦੂਰ, ਹੱਕ ਸੱਚ ਦੀ ਕਰਨ ਕਮਾਈ, ਰਹਿਣ ਕੂੜ ਤੋਂ ਦੂਰ। ਇਸ ਦਾ ਹਰ ਇੱਕ ਗੱਭਰੂ ਬਾਂਕਾ, ਹਰ ਮੁਟਿਆਰ ਰਕਾਨ। ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਹਿੰਦੁਸਤਾਨ, ਮੇਰਾ ਮੇਰਾ ਹਿੰਦੁਸਤਾਨ।
ਹਾਂਜੀ ਪਿਆਰੇ ਬੱਚਿਓ, ਈ ਕੰਟੈਂਟ ਦਾ ਆਨੰਦ ਮਾਣਿਆ? ਹੁਣ ਆਪਾਂ ਕਵਿਤਾ ਉਚਾਰਨ ਕਰਾਂਗੇ ਤੇ ਕਵਿਤਾ ਉਚਾਰਨ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਕੁਝ ਪੁੱਛਣਾ ਚਾਹਾਂਗੀ। ਤੁਸੀਂ ਸਾਰੇ ਬੱਚੇ ਕਿੱਥੇ ਰਹਿੰਦੇ ਹੋ? ਜੀ, ਤੁਹਾਡੇ ਵਿੱਚੋਂ ਕਈ ਬੱਚੇ ਆਪਣੇ ਪਿੰਡ, ਸ਼ਹਿਰ ਦਾ ਨਾਮ ਲੈਣਗੇ ਤੇ ਤੁਹਾਡਾ ਪਿੰਡ ਜਾਂ ਸ਼ਹਿਰ ਕਿਹੜੇ ਜ਼ਿਲ੍ਹੇ ਵਿੱਚ ਹੈ, ਕਿਹੜੇ ਸੂਬੇ ਵਿੱਚ ਹੈ? ਬਿਲਕੁਲ ਸਹੀ, ਆਪਾਂ ਪੰਜਾਬ ਰਾਜ ਵਿੱਚ ਰਹਿੰਦੇ ਹਾਂ। ਆਪਣਾ ਸੂਬਾ ਪੰਜਾਬ ਹੈ। ਤੇ ਪੰਜਾਬ ਰਾਜ ਕਿਹੜੇ ਦੇਸ਼ ਵਿੱਚ ਹੈ? ਸ਼ਾਬਾਸ਼, ਪੰਜਾਬ ਰਾਜ ਭਾਰਤ ਦੇਸ਼ ਵਿੱਚ ਹੈ, ਜਿਸ ਨੂੰ ਹਿੰਦੁਸਤਾਨ ਵੀ ਕਿਹਾ ਜਾਂਦਾ ਹੈ। ਤੇ ਹੁਣ ਤੁਸੀਂ ਆਪਣੀ ਪਾਠ ਪੁਸਤਕ ਦਾ ਪਾਠ ਪਹਿਲਾ ਮੇਰਾ ਹਿੰਦੁਸਤਾਨ ਕਵਿਤਾ ਖੋਲੋ ਤੇ ਆਪਾਂ ਉਸ ਦਾ ਉਚਾਰਨ ਕਰਦੇ ਹਾਂ ਤੇ ਉਹਦੇ ਭਾਵ ਅਰਥ ਸਮਝਦੇ ਹਾਂ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ, ਸਭ ਦੇਸਾਂ ਪ੍ਰਦੇਸਾਂ ਦੇ ਵਿੱਚ ਉੱਚੀ ਇਸ ਦੀ ਸ਼ਾਨ। ਪਿਆਰੇ ਬੱਚਿਓ, ਮੇਰਾ ਹਿੰਦੁਸਤਾਨ ਕਵਿਤਾ ਪ੍ਰੋਫੈਸਰ ਜੋਗਾ ਸਿੰਘ ਦੀ ਲਿਖੀ ਹੋਈ ਹੈ। ਇਸ ਵਿੱਚ ਉਹਨਾਂ ਨੇ ਸਾਡੇ ਦੇਸ਼ ਹਿੰਦੁਸਤਾਨ ਦੀ ਪ੍ਰਸ਼ੰਸਾ ਕੀਤੀ ਹੈ, ਵਡਿਆਈ ਕੀਤੀ ਹੈ, ਆਪਣੇ ਦੇਸ਼ ਲਈ ਪਿਆਰ ਤੇ ਸਤਿਕਾਰ ਪ੍ਰਗਟ ਕੀਤਾ ਹੈ। ਮੇਰਾ ਹਿੰਦੁਸਤਾਨ ਮੈਨੂੰ ਬਹੁਤ ਹੀ ਪਿਆਰਾ ਹੈ। ਸਾਰੀ ਦੁਨੀਆ ਦੇ ਦੇਸ਼ਾਂ ਵਿੱਚੋਂ ਭਾਰਤ ਦੇਸ਼ ਦੀ ਸ਼ਾਨ ਨਿਰਾਲੀ ਤੇ ਸਭ ਤੋਂ ਉੱਚੀ ਹੈ। ਉੱਚੇ ਪਰਬਤ ਬਰਫਾਂ ਲੱਦੇ ਖੜੇ ਜੋ ਬੰਨ੍ਹ ਕੇ ਢਾਣੀ, ਇਸ ਦੇ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਕਵੀ ਕਹਿੰਦਾ ਹੈ, ਮੇਰੇ ਭਾਰਤ ਦੇਸ਼ ਦੇ ਪਰਬਤ ਬਹੁਤ ਉੱਚੇ ਹਨ ਅਤੇ ਟੋਲੀ ਬਣਾ ਕੇ ਖੜੇ ਹਨ। ਇਹ ਸਾਰੇ ਬਰਫਾਂ ਨਾਲ ਢਕੇ ਹੋਏ ਹਨ। ਇਸ ਦੇ ਪਾਣੀ ਦੇ ਝਰਨਿਆਂ ਵਿੱਚੋਂ ਚਾਂਦੀ ਵਰਗਾ ਪਾਣੀ ਨਿਕਲਦਾ ਹੈ। ਇਸ ਦੀਆਂ ਨਦੀਆਂ, ਇਸ ਦੇ ਜੰਗਲ, ਹਰੇ ਭਰੇ ਮੈਦਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਮੇਰੇ ਦੇਸ਼ ਭਾਰਤ ਦੀਆਂ ਨਦੀਆਂ ਤੇ ਇਸ ਦੇ ਕੀਮਤੀ ਲੱਕੜਾਂ ਨਾਲ ਭਰੇ ਰੁੱਖਾਂ ਦੇ ਜੰਗਲ ਤੇ ਹਰੇ ਭਰੇ ਮੈਦਾਨ ਹਨ। ਮੇਰਾ ਦੇਸ਼ ਹਿੰਦੁਸਤਾਨ ਮੈਨੂੰ ਬਹੁਤ ਪਿਆਰਾ ਹੈ। ਇਸ ਦੀ ਮਿੱਟੀ ਵਿੱਚ ਉੱਗਦੇ ਨੇ ਮੋਤੀਆਂ ਵਰਗੇ ਦਾਣੇ, ਇਹ ਮਿੱਟੀ ਤਾਂ ਮਾਂ ਹੁੰਦੀ ਹੈ, ਆਖਣ ਲੋਕ ਸਿਆਣੇ। ਇਸ ਦੀ ਮਿੱਟੀ ਵਿੱਚ ਕਣਕ ਦੀ ਸੋਨੇ ਵਰਗੀ ਫਸਲ ਉੱਗਦੀ ਹੈ। ਸਿਆਣੇ ਕਹਿੰਦੇ ਹਨ ਕਿ ਆਪਣੇ ਦੇਸ਼ ਦੀ ਮਿੱਟੀ ਮਾਂ ਸਮਾਨ ਹੁੰਦੀ ਹੈ। ਇਸ ਮਿੱਟੀ ਨੂੰ ਸੀਸ ਨਿਵਾਈਏ, ਇਹ ਮਿੱਟੀ ਵਰਦਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਮਾਂ ਦਾ ਸਤਿਕਾਰ ਕਰਦੇ ਹੋਏ ਅਸੀਂ ਇਸ ਨੂੰ ਸੀਸ ਨਿਵਾਉਂਦੇ ਹਾਂ ਅਤੇ ਇਹ ਸਾਨੂੰ ਅਸ਼ੀਰਵਾਦ ਦਿੰਦੀ ਹੈ। ਇਸ ਲਈ ਮੈਨੂੰ ਮੇਰਾ ਭਾਰਤ ਦੇਸ਼ ਬਹੁਤ ਹੀ ਪਿਆਰਾ ਹੈ।
ਇੱਕ ਬਾਗ ਵਿੱਚ ਅਸੀਂ ਹਾਂ ਉੱਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਪਿਆਰੇ ਬੱਚਿਓ, ਇਹਨਾਂ ਲਾਈਨਾਂ ਵਿੱਚ ਕਵੀ ਕਹਿੰਦਾ ਹੈ, ਜਿਵੇਂ ਇੱਕ ਹੀ ਬਾਗ ਵਿੱਚ ਕਈ ਤਰ੍ਹਾਂ ਦੇ ਫੁੱਲ ਬੂਟੇ ਉੱਗੇ ਹੁੰਦੇ ਹਨ, ਇਸੇ ਤਰ੍ਹਾਂ ਵੱਖੋ ਵੱਖ ਧਰਮਾਂ ਦੇ ਲੋਕ ਸਾਡੇ ਹਿੰਦੁਸਤਾਨ ਦੇਸ਼ ਵਿੱਚ ਵਸਦੇ ਹਨ, ਪਰ ਸਾਰੇ ਆਪਸ ਵਿੱਚ ਸਰੋਵਰ ਦੇ ਪਾਣੀ ਵਾਂਗ ਰਲ ਮਿਲ ਕੇ ਰਹਿੰਦੇ ਹਨ। ਹਰ ਇੱਕ ਨਵੀਂ ਸਵੇਰ ਵੰਡੀਏ ਫੁੱਲਾਂ ਜਿਹੀ ਮੁਸਕਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਹਰ ਨਵੀਂ ਸਵੇਰ ਸਾਡੇ ਲਈ ਨਵਾਂ ਦਿਨ ਲੈ ਕੇ ਆਉਂਦੀ ਹੈ ਅਤੇ ਅਸੀਂ ਫੁੱਲਾਂ ਵਰਗੀ ਮੁਸਕਾਨ ਸਾਰਿਆਂ ਨੂੰ ਵੰਡਦੇ ਹਾਂ। ਇਸ ਤਰ੍ਹਾਂ ਦਾ ਹੈ ਮੇਰਾ ਪਿਆਰਾ ਦੇਸ਼ ਹਿੰਦੁਸਤਾਨ ਤੇ ਇਸ ਤਰ੍ਹਾਂ ਦੇ ਹਨ ਮੇਰੇ ਪਿਆਰੇ ਦੇਸ਼ ਦੇ ਲੋਕ। ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਇਸ ਦੀ ਸ਼ਾਨ ਵਧਾਈ, ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਕਵੀ ਕਹਿੰਦਾ ਹੈ, ਭਾਰਤ ਦੇਸ਼ ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ, ਭਗਤਾਂ ਦਾ ਦੇਸ਼ ਹੈ। ਇਸ ਨਾਲ ਹੀ ਸਾਡੇ ਦੇਸ਼ ਦੀ ਸ਼ਾਨ ਹੈ। ਇੱਥੋਂ ਦੇ ਬਹਾਦਰ ਯੋਧਿਆਂ ਨੇ ਸਮੇਂ-ਸਮੇਂ ਤੇ ਯੁੱਧਾਂ ਵਿੱਚ ਜਿੱਤ ਪ੍ਰਾਪਤ ਕਰਕੇ ਬਹੁਤ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਇੱਥੋਂ ਦੀ ਵਿੱਦਿਆ ਨੂੰ ਵੀਰੋ ਮੰਨਦਾ ਕੁੱਲ ਜਹਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਭਾਰਤ ਦੇਸ਼ ਦੇ ਗਿਆਨ ਨੂੰ ਸਾਰੀ ਦੁਨੀਆ ਹੀ ਮੰਨਦੀ ਹੈ। ਮੈਨੂੰ ਮੇਰਾ ਦੇਸ਼ ਬਹੁਤ ਪਿਆਰਾ ਹੈ। ਇਸ ਦੇ ਹਾਲੀ, ਇਸ ਦੇ ਪਾਲੀ, ਕਾਮੇ ਤੇ ਮਜ਼ਦੂਰ, ਹੱਕ ਸੱਚ ਦੀ ਕਰਨ ਕਮਾਈ, ਰਹਿਣ ਕੂੜ ਤੋਂ ਦੂਰ। ਕਵੀ ਕਹਿੰਦਾ ਹੈ, ਭਾਰਤ ਦੇਸ਼ ਦੇ ਖੇਤੀ ਕਰਨ ਵਾਲੇ ਕਿਸਾਨ ਤੇ ਪਸ਼ੂ ਚਾਰਨ ਵਾਲੇ ਮਿਹਨਤੀ ਲੋਕ ਸਦਾ ਆਪਣੀ ਮਿਹਨਤ ਦੀ ਕਮਾਈ ਕਰਦੇ ਹਨ। ਇਹ ਸਦਾ ਬੇਈਮਾਨੀ ਤੋਂ ਤੇ ਝੂਠ ਤੋਂ ਦੂਰ ਰਹਿੰਦੇ ਹਨ। ਇਸ ਦਾ ਹਰ ਇੱਕ ਗੱਭਰੂ ਬਾਂਕਾ, ਹਰ ਮੁਟਿਆਰ ਅਰਕਾਨ, ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਕਵੀ ਇਹਨਾਂ ਲਾਈਨਾਂ ਵਿੱਚ ਕਹਿੰਦਾ ਹੈ ਕਿ ਮੇਰੇ ਹਿੰਦੁਸਤਾਨ ਦੇਸ਼ ਦਾ ਹਰ ਨੌਜਵਾਨ ਗੱਭਰੂ ਬਣ ਠਣ ਕੇ ਰਹਿਣ ਦਾ ਸ਼ੌਕੀਨ ਹੈ, ਉੱਚੇ ਲੰਮੇ ਕੱਦ ਕਾਠ ਵਾਲਾ ਹੈ ਤੇ ਇੱਥੋਂ ਦੀ ਹਰ ਮੁਟਿਆਰ ਸਿਆਣੀ ਤੇ ਸੁਚੱਜੀ ਹੈ। ਇਹਨਾਂ ਸਾਰੀਆਂ ਵਿਸ਼ੇਸ਼ਤਾਵਾਂ ਕਰਕੇ ਹੀ ਮੈਨੂੰ ਮੇਰਾ ਦੇਸ਼ ਹਿੰਦੁਸਤਾਨ ਆਪਣੀ ਜਾਨ ਤੋਂ ਵੀ ਵੱਧ ਪਿਆਰਾ ਹੈ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਵਿਤਾ ਮੇਰਾ ਹਿੰਦੁਸਤਾਨ ਪਸੰਦ ਆਈ ਹੋਵੇਗੀ। ਤੇ ਹੁਣ ਵਾਰੀ ਹੈ ਘਰ ਦੇ ਕੰਮ ਦੀ। ਤੁਹਾਡਾ ਘਰ ਦਾ ਕੰਮ ਹੈ, ਤੁਸੀਂ ਮੇਰਾ ਹਿੰਦੁਸਤਾਨ ਕਵਿਤਾ ਯਾਦ ਕਰਨੀ ਹੈ ਅਤੇ ਇਸ ਨੂੰ ਸੁੰਦਰ ਲਿਖਾਈ ਵਿੱਚ ਲਿਖਣਾ ਹੈ। ਫਿਰ ਮਿਲਦੇ ਹਾਂ, ਪੜ੍ਹਦੇ ਰਹੋ, ਵਧਦੇ ਰਹੋ। ਧੰਨਵਾਦ।